ਗੁਰਦਾਸਪੁਰ ਦਾ ਦੁਰਾਂਗਲਾ ਰੋਡ ਪੂਰੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਡੁੱਬਿਆ ਹੋਇਆ ਦਿਖਾਈ ਦੇ ਰਿਹਾ ਤੇ ਗੁਰਦਾਸਪੁਰ ਤੋਂ 5 ਕਿਲੋਮੀਟਰ ਦੂਰ ਤੱਕ ਪਹੁੰਚਿਆ ਪਾਣੀ ਨਜ਼ਰ ਆ ਰਿਹਾ। ਗੁਰਦਾਸਪੁਰ ਦੇ ਨਜ਼ਦੀਕ ਪਿੰਡ ਸੇਖ ਸੁਦਾ, ਦਬੂਰੀ, ਗਾਲੜੀ, ਗੋਟਾ ਟੋਟਾ ਜਿਹੜਾ ਉਹ ਲੇਕਚਨ ਸਮੇਤ ਕਈ ਪਿੰਡਾਂ ਦੇ ਵਿੱਚ 3, 4 ਤੋਂ 5 ਫੁੱਟ ਤੱਕ ਪਾਣੀ ਜਿਹੜਾ ਭਰਿਆ ਹੋਇਆ ਨਜ਼ਰ ਆ ਰਿਹਾ।
ਅਸੀਂ ਅਜੇ ਦਿਨ ਤਕਰੀਬਨ 9:30 ਹੋਏ ਆ, ਅਸੀਂ ਅੱਡਾ ਮਗਰ ਮੁੱਦਿਆਂ ਵਿੱਚ ਖਲੋਤੇ ਆ ਔਰ ਅੱਜ ਤਰੀਕ 27 ਆ। ਮੈਂ ਤਰੀਕ ਦੇ ਸਮੇਤ ਗੱਲ ਕਰਦਾ ਕਿ ਸਾਰੀ ਅਪਡੇਟ ਮਿਲਦੀ ਰਹੇ ਵੀ ਅੱਡੇ ਮਗਰ ਮੁੱਦਿਆਂ ਦੇ ਵਿੱਚ ਤਕਰੀਬਨ 2-2 ਫੁੱਟ ਪਾਣੀ ਸੜਕ ਦੇ ਉੱਪਰ ਦੀ ਲੰਘ ਚੁੱਕਿਆ। ਪਰ ਜੇਕਰ ਅਸੀਂ ਆਲੇ ਦੁਆਲੇ ਪਿੰਡਾਂ ਦੇ ਖੇਤਾਂ ਦੀ ਗੱਲ ਕਰੀਏ ਤਾਂ 4 ਤੋਂ 5 ਫੁੱਟ ਪਾਣੀ ਸਾਰੇ ਪਿੰਡਾਂ ਦੇ ਖੇਤਾਂ ਦੇ ਵਿੱਚ ਫਿਰ ਰਿਹਾ। ਪਰ ਜੇ ਕੱਲ ਦੇ ਹਾਲਾਤ, ਜਿਨ੍ਹਾਂ ਪਿੰਡਾਂ ਦੇ ਨੇੜੇ ਧੁੱਸੀ ਦਾ ਬੰਨ ਟੁੱਟਾ ਸੀ, ਜਿਵੇਂ ਓਗਰਾ, ਟਾਂਡਾ ਲੁਬਾਣਾ, ਕਾਹਨਾ, ਝੋਕਰਾ, ਆਪਣੇ ਬੁਰਹਾਨਪੁਰ ਔਰ ਕੱਲ ਸ਼ਾਮ ਤੱਕ ਗਾਲੜੀ ਤੇ ਦਰੰਗਲੇ ਦੇ ਜਿੰਨੇ ਪਿੰਡ ਆ, ਇਹ ਸਾਰੇ ਪਿੰਡ ਪਾਣੀ ਨਾਲ ਬੁਰੀ ਤਰ੍ਹਾਂ ਡੁੱਬ ਚੁੱਕੇ ਸੀ, ਜਿਨ੍ਹਾਂ ਤੱਕ ਗੱਡੀ ਟਰੈਕਟਰਾਂ ਦੇ ਉੱਪਰ ਪਹੁੰਚਣਾ ਵੀ ਮੁਸ਼ਕਲ ਹੋ ਗਿਆ। ਔਰ ਅੱਜ ਦੇ ਜੇ ਸਵੇਰ ਹੁਣ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਵੀ ਡੈਮ ਦੇ ਉੱਪਰੋਂ ਅਸੀਂ ਪਤਾ ਕਰ ਰਹੇ ਹਾਂ ਵੀ ਕਿਸੇ ਵੀ ਤਰ੍ਹਾਂ ਪਾਣੀ ਰੋਕਣ ਦਾ ਉਹਨਾਂ ਕੋਲ ਕੋਈ ਪ੍ਰਬੰਧ ਨਹੀਂ, ਨਾ ਹੀ ਇਹ ਪਾਣੀ ਦਾ ਲੈਵਲ ਘਟ ਰਿਹਾ। ਇਸ ਕਰਕੇ ਇਦਾਂ ਮਹਿਸੂਸ ਹੁੰਦਾ ਹੈ ਕਿ ਆਉਣ ਵਾਲੇ 2 ਦਿਨਾਂ 'ਚ ਹੋਰ 36 ਘੰਟੇ ਪਾਣੀ ਵਾਧਾ ਰਹੂਗਾ, ਕਿਉਂਕਿ ਸਰਕਾਰ ਦੀ, ਪ੍ਰਸ਼ਾਸਨ ਦੀ ਮਜਬੂਰੀ ਆ ਪਾਣੀ ਨੂੰ ਛੱਡਣਾ ਹੁਣ, ਤੇ ਉਹ ਮਾਰ ਜਿਹੜੀ ਆ ਸਾਨੂੰ ਗੁਰਦਾਸਪੁਰ ਵਾਲਿਆਂ ਨੂੰ ਸਭ ਤੋਂ ਵੱਧ ਪਏਗੀ। ਮੇਰੀ ਅਪੀਲ ਆ ਤੁਹਾਨੂੰ ਸਾਰਿਆਂ ਨੂੰ ਵੀ ਇੱਕ ਤੇ ਜਿਹੜੇ ਪਿੰਡ ਹੁਣ ਤੱਕ ਪਾਣੀ ਦੀ ਮਾਰ ਹੇਠ ਆ ਚੁੱਕੇ ਆ, ਉਹ ਸਾਰੇ ਉੱਚੀਆਂ ਥਾਵਾਂ ਤੇ ਟਿਕਾਣੇ ਲਵੋ ਤੇ ਇਹ ਜਿੱਦ ਛੱਡ ਦਿਓ ਕਿ ਅਸੀਂ ਆਪਣੇ ਘਰ-ਬਾਰ ਨੂੰ ਛੱਡ ਕੇ ਨਹੀਂ ਜਾਣਾ। ਠੀਕ ਹੈ, ਸਾਡੀਆਂ ਭਾਵਨਾਵਾਂ ਆਪਣੇ ਘਰਾਂ ਦੇ ਨਾਲ, ਪਰਿਵਾਰ ਨਾਲ, ਮਾਲ ਡੰਗਰ ਨਾਲ ਜੁੜੀਆਂ ਨੇ, ਪਰ